ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ HIMAT TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਬਿਲਕੁਲ ਸਸਤੇ ਮੁੱਲ ਦੀਆਂ, ਛੋਟੇ ਭਾਅ ਦੀਆਂ ਵਹਿੜਾਂ, ਤਿੰਨੇ ਗਰਮੀ ਰਹਿਤ, ਤਿੰਨ ਜਰਸੀਆਂ, ਤਿੰਨਾਂ ਦਾ ਹੀ ਦੁੱਧ ਮੱਝਾਂ ਵਰਗਾ। ਇੱਕ ਬਲੈਕ ਕਲਰ ਤੇ ਕਾਫੀ ਕਲਰ ਦਾ ਸਮੇਲ ਜਿਹਾ, ਇੱਕ ਬਹੁਤ ਸੋਹਣੀ ਬਦਾਮੀ ਰੰਗ ਦੀ ਜਰਸੀ ਹੈ। ਸੋਹਣੀਆਂ ਜਰਸੀਆਂ ਕੱਦ ਕਾਠ ਵਾਲੀਆਂ ਤੇ ਮੁੱਲ ਜਮਾ ਛੋਟੇ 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 ਭਾਅ। ਇਨਫੋਰਮੇਸ਼ਨ ਲੈ ਦਿੰਦਾ। ਇੱਕ ਤਾਜੀ ਸੂਈ ਸਵਾਈ ਹੈ, ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਵੱਛੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
9566653918, 9566653918।
ਤਿੱਖੜੀ ਵਿਕਾਊ ਜਗਜੀਤ?
ਆ ਤਿੱਖੜੀ ਵਿਕਾਊਗਾ ਬਾਈ।
ਗਰਮੀ ਬਹੁਤ ਹੈ ਤੇ ਮੀਂਹ ਵੀ ਅੱਜ ਆ ਜਾਣਾ।
ਹਾਂਜੀ, ਮੀਂਹ ਕੱਕੜਾ ਮਾਣੂ ਕੇ।
ਹਾਂ ਹਾਂ, ਬਾਬੇ ਦਾ ਮੇਲਾ।
ਹਾਂਜੀ, ਬਾਬੇ ਦਾ ਮੇਲਾ ਆਊਗਾ, ਮੀਂਹ ਪਰ ਥੋੜਾ ਆਵੇ, ਆਊ ਜ਼ਰੂਰ, ਆਊ ਜ਼ਰੂਰ।
ਹਾਂ ਹਾਂ, ਆਓ ਜ਼ਰੂਰ।
ਹਾਂ, ਮੈਂ ਕਿਹਾ ਜਮਾ
ਤੇ ਮੁੱਲ ਵੀ ਛੋਟੇ ਰੱਖਣੇ ਆ, ਹੋਰ ਕਿਤੇ ਮੁੱਲ ਵੱਡੇ ਕਰਦੇ ਤੇ ਮੌਸਮ ਗਰਮ ਹੋ ਜੇ ਤੇ ਮੀਂਹ ਨਾ ਆਵੇ।
ਨਹੀਂ ਨਹੀਂ, ਆਪਣੇ ਅੱਗੇ ਵੀ ਜਾਇਜ਼ ਹੁੰਦੇ ਆ, ਹੁਣ ਵੀ ਜਾਇਜ਼ ਹੋਣਗੇ, ਜਮਾਂ ਛੋਟੇ ਹੁੰਦੇ ਆ, ਮਾਰਜਨ ਘੱਟ ਹੁੰਦਾ ਹਨਾ, ਤੇ ਕਮਾਈ ਥੋੜੀ ਕਰਦੇ ਆ, ਪਸ਼ੂ ਵਿਕ ਜਾਂਦੇ ਆਪਣੇ।
ਜਮਾਂ ਛੋਟੇ ਪਾ। ਹਾਂ, ਕਿੰਨਵਾਂ ਸੂਆ?
ਦੂਜੇ ਸੂਏ ਸੂਈ ਆ, ਕੱਲ 6 ਵਜੇ ਸੂਈ ਆ, ਜੇਰ ਪੈ ਗਈ ਆ, ਵੀਡੀਓ ਕੋਲੇ ਆ, ਜਿਹੜੇ ਭੈਣ ਭਰਾ ਨੇ ਲੈਣੀ ਆ।
ਜੇਰ
ਮੰਨ ਲਾ ਮਗਰ ਬੱਚਾ 3 ਕਿਲੋ ਬੋਲਾ ਆਪਾਂ ਸ਼ਾਮ ਨੂੰ ਚੋਇਆ, ਸਣੇ ਬੱਚਾ 4 ਕਿਲੋ ਸੁਬਾਹ ਚੋਇਆ, ਸਣੇ ਬੱਚਾ।
ਕਿੰਨਾ ਪਿਆ ਜੂ?
ਦੁੱਧ ਪਿਆ ਜੂ 15-16 ਕਿਲੋ ਵੱਛੀ, ਜੇ ਕਿਸੇ ਚੰਗੀ ਸਾਂਭ ਸੰਭਾਲ ਕਰਨੀ ਤਾਂ।
ਜਾਇਜ਼ ਜਿਹਾ ਮੁੱਲ ਜੱਗੇ, ਛੋਟਾ ਭਾ ਜਮਾਂ, ਜਮਾਂ ਹੀ ਛੋਟਾ ਭਾ ਜੱਗੇ, ਜਮਾਂ ਹੀ ਛੋਟਾ।
ਜੇ ਤਾਂ ਬਈ ਯਾਰ ਊਂ ਮਾਲ ਹੈ 42,000 ਦੇ ਦਾਂਗੇ, 42 ਦੇ ਦਾਂਗੇ ਬਾਈ।
42 ਦੀ। ਵਾਹ ਤੇਰੇ ਜੱਟਾ ਜੀ, ਊਂ ਕਿਸੇ ਦੀ ਹੋਰ ਕਿਸੇ ਦੇ ਹੁੰਦੀ ਕਿੰਨਾ ਹੋਣਾ ਸੀ ਫਿਰ?
55।
ਹਾਂ ਤੇਰੇ। ਦੋਸਤੋ, ਇਸ ਗੱਲੋਂ ਜਗਜੀਤ ਘੋਲੀਏ ਦੀ ਸਿਫਤ ਹੈ, ਮੁੱਲ ਜਮਾਂ ਜਾਇਜ਼ ਹੁੰਦੇ ਆ। ਜਾਇਜ਼ ਮੁੱਲਾਂ ਵਾਲਾ ਕਾਰਨ ਵੀ ਤੁਹਾਨੂੰ ਦੱਸ ਦਿੰਦਾ ਕਿ ਮੁੱਲ ਜੱਗੇ ਦੇ ਕਾਹ ਤੋਂ ਜਾਇਜ਼ ਹੁੰਦੇ ਆ, ਕਿਉਂਕਿ ਜਾਇਜ਼ ਨਫਾ ਲੈਂਦਾ, 1000 1200 ਨਾਲ ਬਾਈ ਅੱਗੇ ਪਸ਼ੂ ਸੇਲ ਕਰ ਦਿੰਦਾ। ਤੇ ਜੇ ਇਹੀ ਜੱਗਾ ਵੀ ਵੱਡੇ ਵਪਾਰੀਆਂ ਵਾਂਗੂ 8-10 ਹਜ਼ਾਰ ਨਫਾ ਲਵੇ, ਹੁਣ 42 ਮੁੱਲ ਕੀਤਾ, ਫਿਰ ਆਪੇ 52 ਮੁੱਲ ਕਰਨਾ ਸੀ, ਤੇ ਜਦੋਂ 52 ਮੁੱਲ ਹੋ ਜਾਣਾ ਸੀ ਇਹੀ ਵਹਿੜ ਤੁਹਾਨੂੰ ਮਹਿੰਗੀ ਲੱਗਣੀ ਸੀ। ਹੁਣ 42 ਮੁੱਲ ਹੈ, ਬਿਲਕੁਲ ਛੋਟਾ ਭਾ, ਤਾਜੀ ਸੂਈ ਹੈ, ਕੱਲ ਦੀ ਸ਼ਾਮ ਦੀ ਸੂਈ ਹੈ, ਸ਼ਾਮ ਨੂੰ ਚਵਾਈ ਕੀਤੀ ਹੈ, ਸਣੇ ਬੱਚੇ 3 ਕਿਲੋ ਹਵਾਨੇ ਚੋਂ ਬੌਲੀ ਕੱਢ ਲਈ ਹੈ। ਸੁਬਾਹ ਦੂਜੀ ਚਵਾਈ ਕੀਤੀ ਹੈ, 4 ਕਿਲੋ ਹਵਾਨੇ ਚੋਂ ਬੌਲੀ ਕੱਢ ਲਈ ਹੈ, 15-16 ਕਿਲੋ ਦੁੱਧ ਪਿਆ ਜੂ। ਜਰਸੀ ਨਸਲ ਦੀ ਵਹਿੜ, ਦੁੱਧ ਮੱਝ ਵਰਗਾ ਊ ਜਮਾਂ ਚਿੱਟਾ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਕਰਕੇ ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਦੁੱਧ ਪੀਣ ਨੂੰ ਲੈਣੀ ਆ, ਕਿਉਂਕਿ ਜੇ ਅਗਲਾ ਮੱਝ ਦੁੱਧ ਪੀਣ ਨੂੰ ਲੈਂਦਾ, ਮੱਝ ਮਾੜੀ ਤੋਂ ਮਾੜੀ ਦਰਮਿਆਨੀ ਮੱਝ ਲੱਖ ਰੁਪਈਏ ਦੀ ਆਉਂਦੀ ਆ।
ਬਸ ਬਣਾ ਹੀ ਬਹਿ ਜਾ ਬਈ, ਐਂ ਬਹਿ ਜਾ, ਕੋਈ ਚੱਕਰ ਨਹੀਂ ਬਾਈ।
ਸੀਲ ਸਾਊ ਫੁੱਲ ਹੈ।
ਬਚਾ ਕੇ ਜੇ ਬਹਿ ਗਿਆ ਤੇ ਮੌਜ ਨਾਲ ਖੜ ਗਈ ਕਰਮ ਵਾਲੀ, ਲੱਤ ਵੀ ਨਹੀਂ ਚੱਕੀ। ਵੀਡੀਓ ਬਣਾਉਣ ਦਾ ਸਮਾਂ 10:30 11 ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। 42,000 ਦੀ ਦੇ ਦੇਣੀ ਹੈ, ਬਿਲਕੁਲ ਜਾਇਜ਼ ਡਿਮਾਂਡ। 30 30 35 35 ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ, ਤਾਂ ਫੇਰ ਕਰਮ ਵਾਲੀ ਤਾਜੀ ਸੂਈ ਆ। ਇਹੀ ਵੱਛੀ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ ਜਿਹੜਾ 8-10 ਹਜ਼ਾਰ ਤੋਂ ਘੱਟ ਨਫਾ ਨਹੀਂ ਲੈਂਦਾ, ਇਹਦਾ ਹੀ ਮੁੱਲ 52,000 ਹੋਣਾ ਸੀ। ਪਰ ਬਿਲਕੁਲ ਸਸਤੇ ਮੁੱਲ ਦੀ ਵੱਛੀ, ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਇੱਕ ਪਾਸੇ ਮੱਝ ਖੜਾ ਲਿਓ ਲੱਖ ਰੁਪਈਏ ਵਾਲੀ, ਇੱਕ ਪਾਸੇ ਇਹ ਜਰਸੀ ਖੜਾ ਲਿਓ 40-42 ਹਜ਼ਾਰ ਵਾਲੀ, ਤੇ ਮੱਝ ਨੂੰ ਲੱਖ ਵਾਲੀ ਨੂੰ ਕੋਈ 2 ਕਿਲੋ ਦੁੱਧ ਵੱਧ ਦਿਓ, 15-16 ਖੁੱਲਾ ਦੁੱਧ ਪਿਆ ਜੀ। 2 ਨੰਬਰ ਤੇ ਆ ਜਾਈਏ ਘੋਲੀਆ ਸਾਹਿਬ।
2 ਨੰਬਰ ਨੇ ਬਈ ਦੂਜੇ ਸੂਏ ਸੂਣਾ, ਦਿਨ ਦੇ 5 ਪਏ ਆ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ?
ਜਿੰਨਾਂ ਤੋਂ ਲਈ ਆ ਬਾਈ ਦੁੱਧ 14 ਕਿਲੋ ਚੋਇਆ ਪਲੂਣ ਦਾ।
ਠੀਕ ਹੈ,
15 ਦੇ ਦੇ, 12 ਦੇ ਦੇ, 16 ਦੇ ਦੇ, ਹਨਾ, ਅਗਲੇ ਸਾਂਭ ਸੰਭਾਲ ਦੇ ਸਿਰ ਤੇ ਹੁੰਦਾ, ਪਰ ਆਪਣਾ ਜਿੰਨਾ ਦੁੱਧ ਮਗਰੋਂ ਕਿਹਾ ਹੁੰਦਾ ਆਪਾਂ ਉਹਨੇ ਬਈ ਗਾਂਹ ਦੱਸਦੇ ਆ।
ਸਹੀ ਹੈ ਜੀ।
ਠੀਕ ਹੈ ਜੀ।
ਜਾਇਜ਼ ਜਿਹਾ ਮੁੱਲ ਜਗਜੀਤ।
ਇਹ 41,000 ਦੇ ਦਾਂਗੇ ਬਾਈ ਯਾਰ।
ਵਾਹ ਜੱਟਾ, 1 ਨੰਬਰ 42,000 ਦੀ, 2 ਨੰਬਰ 41,000 ਦੀ, 14 ਕਿਲੋ ਦੁੱਧ ਦਿੱਤਾ ਵੀਰ ਕਹਿੰਦਾ ਪਹਿਲਾਂ ਨੇ ਜੀ ਤੋਂ ਲਈ, ਅਗਲਾ ਦੱਸਦਾ ਇੰਨਾ ਚੋਇਆ। ਇਹ ਬਾਈ ਕਹਿੰਦਾ 15 ਕਿਲੋ ਚਵਾਜੇ ਹੁਣ, ਇਹ ਚਵਾਜੇ 16 ਕਿਲੋ, ਇਹ ਚਵਾਜੇ 12 ਕਿਲੋ। ਉਹ ਤੁਹਾਡੀ ਸੇਵਾ ਸੰਭਾਲ ਤੇ ਨਿਰਭਰ ਕਰਦਾ ਕਿ ਜੇ ਵੱਧ ਦਾਣਾ ਪਾ ਲਓਗੇ, ਫੀਡ ਵੱਧ ਪਾ ਲਓਗੇ, 2 ਕਿਲੋ ਸੁਬਾਹ 2 ਕਿਲੋ ਸ਼ਾਮ ਨੂੰ, ਤੇ ਆਪੇ ਹੱਥ ਨੂੰ 4 ਕਿਲੋ ਦੁੱਧ ਵੱਧ ਪਿਆ ਦੇਣਾ। 5 ਦਿਨਾਂ ਦੀ ਕੱਚੀ ਆ, ਕੱਦ ਵੱਡਾ, ਵਜਨ ਪੂਰਾ, ਥਣ ਮੋਟੇ ਆ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ, ਹਵਾਨੇ ਦੀ ਤਿਆਰੀ ਬਹੁਤ ਆ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਦਿਨ 5 ਲੈ ਜਾਣੇ ਆ। 4-5 ਦਿਨਾਂ ਤਾਈਂ ਕਰਮ ਵਾਲੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ 15 ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਦੁੱਧ ਤੁਹਾਡੀ ਸੇਵਾ ਤੇ ਨਿਰਭਰ ਕਰਦਾ। ਥਣ ਚਾਰ ਹੀ ਹੱਥ ਦੀ ਚਵਾਈ ਵਾਲੇ, ਕੱਦ ਪੂਰਾ ਹੀ ਆ, ਜਰਸੀਆਂ ਦੇ ਮੁਕਾਬਲੇ ਪੂਰਾ ਕੱਦ ਕਾਠ ਆ, ਕੋਈ ਨਿੱਕੀ ਮਰੀ ਗੋਡੇ ਇੱਕ ਜਿੱਡੀ ਜਰਸੀ ਨਹੀਂ।
ਮੈਂ ਕਿਹਾ ਬਾਨਾ ਬਾਈ ਵੈੜ ਨੂੰ।
ਹਾਂ, ਵਾਲ ਢਿੱਲਾਂ ਬਹੁਤ ਪਈਆਂ ਬਾਈ ਕਹਿੰਦਾ ਇਹ ਤਾਂ ਵੱਛੀ ਨੇ ਬਾਨਾ ਤਿਆਰ ਹੋਣਾ, ਕੱਲੀ ਕੱਚੀ ਕੱਚੀ ਆ, 41,000 ਦੀ ਦੇ ਦੇਣੀ ਆ, ਐਦੂ ਘੱਟ ਵਾਹੁਣ ਵਹਿੜਾਂ ਦਿੰਦਾ ਕੋਈ ਨਹੀਂ ਦਿੰਦਾ। 3 ਨੰਬਰ ਤੇ ਆ ਜਾਈਏ ਕੋਲੀ ਆ।
ਆਪਣਾ ਤਾਂ ਐਸਾ ਇੱਕ ਆਏ ਆ ਵੀ ਲੋਕਾਂ ਨੂੰ ਲਿਆ ਲਿਆ ਕੇ ਆਪਾਂ ਪੁੰਨ ਕਰੀ ਜਾਂਦੇ ਆ, ਕਮਾਈ ਥੋੜੀ ਆ ਨਾ।
ਹਾਂ ਸਹੀ ਹੈ।
ਇਹਨੇ ਦੂਜੇ ਸੂਏ ਸੂਣਾ, ਦਿਨ 10 ਪਏ ਆ। ਠੀਕ ਆ। ਜੇ ਤਿਆਰ ਹੁੰਦੀ ਵੈੜ 45,000 ਦੀ ਆ, ਕੱਚੀ ਵੈੜ ਆਪਾਂ 38,000 ਦੀ ਦੇ ਦਾਂਗੇ ਬਾਈ।
38
ਹਾਂ, ਦੁੱਧ ਪਿਆ 14-15 ਕਿਲੋ ਵੱਛੀ ਖੁੱਲਾ।
ਦਸਾਂ ਦਿਨਾਂ ਦੀ ਕੱਚੀ ਆ, ਤਿਆਰ ਹੁੰਦੀ ਬਾਈ ਕਹਿੰਦਾ 45,000 ਦੀ ਸੀ, ਅੱਜ ਕੱਚੀ ਆ, 8-10 ਦਿਨ ਅਗਲਾ ਸਾਂਭੂਗਾ, 38,000 ਦੀ ਦੇ ਦੇਣੀ ਆ, 2 ਘੱਟ 40, 38,000 ਮੁੱਲ ਆ, 38। ਵਜਨ ਬਹੁਤ ਆ, ਮਰਾਸੀਆਂ ਦੇ ਢੋਲ ਵਰਗੀ ਆ, ਚਾਰ ਚਫੇਰੋਂ ਗੋਲ ਮਟੋਲ ਪਈ ਆ ਕਰਮਾਂ ਵਾਲੀ। ਥਣ ਇਹਦੇ ਵੀ ਸੋਹਣੇ ਆ, ਤਿੰਨ ਵਹਿੜਾਂ ਸੇਲ ਆ, ਤਿੰਨੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਕਿਸੇ ਦੇ ਭੋਰਾ ਵੀ ਫੋਟ ਛਾਂਗ ਨਹੀਂ। ਤਿੰਨਾਂ ਦੇ ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਮੁੱਠੀ ਵਾਲੇ, ਜਿਹੜੇ ਆਪਾਂ ਨੂੰ ਥਣ ਚਾਹੀਦੇ ਆਏ ਨਹੀਂ ਕਿ ਕਿਸੇ ਦਾ ਥਣ ਚੁੰਡੀ ਜਿਹੀ ਵਾਲਾ ਆਊ, ਹੱਥ ਚ ਨਾ ਆਊਗਾ, ਜਾਂ ਕਿਸੇ ਦਾ ਥਣ ਬਾਹਲਾ ਵੱਡਾ ਹੋਊਗਾ, ਆਏ ਨਹੀਂਗਾ। ਸੋਹਣੇ ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ।
ਦਿਨ ਪੂਰੇ 10 ਦਿਨ ਪਏ ਆ, ਪੂਰੇ 10 ਦਿਨ ਪਏ ਆ, 11ਵੇਂ ਦਿਨ ਇਹਨੇ ਸੂ ਪੈਣਾ।
ਠੀਕ ਹੈ, 10 ਦਿਨ ਪਏ ਆ, 11ਵੇਂ ਦਿਨ ਬਾਈ ਕਹਿੰਦਾ ਸੂ ਪੈਣਾ ਇਹਨੇ। ਤਿਆਰ ਹੋਈ 45,000 ਦੀ ਆ, ਅੱਜ 38,000 ਚੋਂ ਮਾਣ ਕਰ ਦੂ, 14 ਕਿਲੋ ਦੁੱਧ ਪਿਆ ਜੂ, ਤੇ ਦੁੱਧ ਵੀ ਮੱਝ ਵਰਗਾ ਚਿੱਟਾ ਉਹ ਲੇਟ ਵਰਗਾ।
ਕਿਉਂਕਿ ਇਹਨਾਂ ਦੇ ਵਿੱਚੋਂ HF ਨਸਲ ਦੀ ਕੋਈ ਵੀ ਵਹਿੜ ਨਹੀਂ ਤੇ ਮੁੱਲ ਜਮਾਂ ਹੀ ਜਾਇਜ਼, ਛੋਟੇ ਛੋਟੇ ਭਾਅ। ਬਾਕੀ ਤੁਸੀਂ ਵੀ ਜਦੋਂ ਬਾਈ ਦੇ ਘਰੇ ਆਓਗੇ, ਆ ਕੇ ਵਹਿੜਾਂ ਵੇਖੋਗੇ, ਤੁਹਾਡੇ ਵੀ ਮਨ ਲੱਗਣਗੀਆਂ, ਕਿਉਂਕਿ ਇਦੂੰ ਘੱਟ ਮੁੱਲ 'ਚ ਤਾਂ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ।
ਉਹ ਮੈਨੂੰ ਨਾ ਕਈ ਵਪਾਰੀਆਂ ਦੇ ਫੋਨ ਆਉਂਦੇ ਹੁੰਦੇ ਬੰਦਿਆਂ ਦੇ, ਕਹਿੰਦੇ ਬਾਈ ਯਾਰ ਮੁੱਲ ਤਾਂ ਕਰ ਲਿਆ ਕਰ, ਸਾਡੇ ਵੀ ਅਰਕ ਮਾਰ ਦੇਣਾ ਤੂੰ। ਪਰ ਨਹੀਂ ਬਾਈ, ਜਾਇਜ਼ ਕਮਾਈ ਕਰਾਂਗੇ, ਕੰਮ ਚੱਲਦਾ ਰਹਿੰਦਾ ਹਨਾ।
ਹਾਂ, ਗਲ ਥੋੜੀ ਘੁੱਟਣਾ ਯਾਰ ਗਾਂਹ ਵਾਲਿਆਂ ਦਾ।
ਤੇ ਯਾਰ ਬਾਈ ਗਲ ਥੋੜ੍ਹਾ ਵੱਢਣਾ, ਹੁਣ 10-10 ਲੋਕ ਨਫਾ ਲਈ ਜਾਂਦੇ, ਆਪਾਂ ਤਾਂ ਲੈਂਦੇ ਨਹੀਂਗੇ, ਆਪਾਂ ਤਾਂ 1000 1200 ਲੈ ਕੇ ਗਾਂਹ ਦੇ ਦਿੰਦੇ ਆ।
ਹਾਂ ਹਾਂ,
ਉਹ ਕਹਿੰਦੇ ਬਾਈ ਮੁੱਲ ਤਾਂ ਕਰ ਲਿਆ ਕਰ ਪੂਰਾ ਵੱਧ, ਪਰ ਨਹੀਂ ਕਰਨਾ।
ਨਹੀਂ ਸਹੀ ਆ। ਨਹੀਂ ਯਾਰ ਬਾਈ, ਨਹੀਂ ਕਰਨਾ।
ਹਾਂ, ਨਹੀਂ ਕਰਨਾ ਬਾਈ।
ਦੋਸਤੋ, ਜਾਇਜ਼ ਕੀਮਤ 'ਚ ਪਸ਼ੂ ਸੇਲ ਕਰਨੇ ਚਾਹੀਦੇ ਆ। ਹੁਣ ਇਹਦੇ ਤਿੰਨ ਪਸ਼ੂ ਆ, ਤਿੰਨ ਵਹਿੜਾਂ ਵਿਕ ਗਈਆਂ, ਹਜ਼ਾਰ ਹਜ਼ਾਰ ਨਫਾ ਆ ਗਿਆ। 3000 ਨਫਾ ਥੋੜਾ? ਜੇ 8-8 10-10 ਹਜ਼ਾਰ ਨਫਾ, ਉਹ ਧੱਕਾ, ਉਹ ਤਾਂ ਗਾਂਹ ਵਾਲੇ ਪਰਿਵਾਰ ਨਾਲ ਧੱਕਾ ਕਰਦੇ ਆ ਤੁਸੀਂ। ਮੁੱਲ ਬਿਲਕੁਲ ਜਾਇਜ਼, ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਸੋਹਣੀਆਂ ਕੱਦ ਕਾਠ ਵਾਲੀਆਂ, ਵਜਨ ਵਾਲੀਆਂ, ਟੌਪ ਦੀਆਂ ਵੱਛੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।